ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ Manjinder Makha The Punjabi News Paper ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਜਿਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਜਾ ਰਹੇ ਹਾਂ, ਬੇਸ਼ੱਕ ਇਸ ਵਿਸ਼ੇ ਦੇ ਉੱਪਰ ਇਸ ਤੋਂ ਪਹਿਲਾਂ ਵੀ ਅਸੀਂ 3 ਜਾਂ 4 ਵੀਡੀਓ ਬਣਾ ਦਿੱਤੀਆਂ ਨੇ, ਪਰ ਇਹ ਜਿਹੜਾ ਵਿਸ਼ਾ ਹੈ ਇਹ ਆਪਣੇ ਆਪ ਦੇ ਵਿੱਚ ਇੰਨਾ ਜ਼ਿਆਦਾ ਖਤਰਨਾਕ ਹੁੰਦਾ ਜਾ ਰਿਹਾ ਹੈ ਕਿ ਹਰ ਮਹੀਨੇ ਕਿਸੇ ਨਾ ਕਿਸੇ ਵਿਅਕਤੀ ਵਿਸ਼ੇਸ਼ ਨੂੰ ਇਹ ਆਪਣੇ ਝਮੇਲੇ ਦੇ ਵਿੱਚ, ਆਪਣੀ ਝਪਟ ਦੇ ਵਿੱਚ ਲੈਂਦਾ ਰਹਿੰਦਾ। ਇਸ ਕਰਕੇ ਜ਼ਰੂਰੀ ਹੋ ਜਾਂਦਾ ਹੈ ਕਿ ਬਾਰ-ਬਾਰ ਇਸ ਵਿਸ਼ੇ ਦੇ ਉੱਪਰ ਗੱਲਬਾਤ ਕੀਤੀ ਜਾ ਸਕੇ। ਅਸੀਂ ਗੱਲ ਕਰ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਜਿਸ ਤਰ੍ਹਾਂ ਟਾਰਗੇਟ ਕਰਕੇ ਵੀਡੀਓਜ਼ ਬਣਾਈਆਂ ਜਾਂਦੀਆਂ, AI ਦਾ ਸਹਾਰਾ ਲੈ ਕੇ ਵੀਡੀਓਜ਼ ਬਣਾਈਆਂ ਜਾਂਦੀਆਂ ਨੇ, ਉਸ ਦੇ ਨਾਲ ਕਿਸੇ ਵੀ ਬੱਚੇ ਦੀ, ਕਿਸੇ ਵੀ ਵਿਅਕਤੀ ਵਿਸ਼ੇਸ਼ ਦੀ ਕਿਰਦਾਰਕੁਸ਼ੀ ਕੀਤੀ ਜਾਂਦੀ ਹੈ। ਜਿਵੇਂ ਹੁਣ ਲਾ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਇੱਕ ਵੀਡੀਓ ਨੂੰ ਵਾਇਰਲ ਕਰਕੇ ਕਿਹਾ ਜਾ ਰਿਹਾ ਹੈ ਕਿ ਭਗਵੰਤ ਸਿੰਘ ਮਾਨ ਹੋਰਾਂ ਦੀ ਵੀਡੀਓ ਆ। ਅਸੀਂ ਉਸ ਦੀ ਗਹਿਰਾਈ ਦੇ ਵਿੱਚ ਨਹੀਂ ਜਾਵਾਂਗੇ ਕਿ ਇਹ ਵੀਡੀਓ ਸਹੀ ਹੈ ਜਾਂ ਗਲਤ ਹੈ ਜਾਂ AI ਦੇ ਨਾਲ ਬਣਾਈ ਗਈ ਹੈ। ਅਸੀਂ ਗੱਲ ਕਰਦੇ ਹਾਂ AI ਦੀ। AI ਨੇ ਇੱਕ ਜਿਹੜੀ ਸੱਚਾਈ ਦਾ ਪੈਮਾਨਾ ਉਸ ਦੇ ਉੱਪਰ ਇੱਕ ਕੁਐਸਚਨ ਮਾਰਕ ਲਾ ਦਿੱਤਾ ਹੈ ਕਿ ਜੇਕਰ ਕਿਸੇ ਦੀ ਸੱਚੀ ਵੀਡੀਓ ਵੀ ਵਾਇਰਲ ਹੋ ਜਾਂਦੀ ਹੈ, ਕੋਈ ਕਾਂਡ ਕਰਦੇ ਆ, ਕੋਈ ਗਲਤ ਕੰਮ ਕਰਦੇ ਆ, ਤਾਂ ਵਿਅਕਤੀ ਇਹ ਕਹਿ ਕੇ ਲੰਘਣ ਦੀ ਕੋਸ਼ਿਸ਼ ਕਰਦਾ ਹੈ ਕਿ ਇਹ ਤਾਂ ਜੀ AI ਦੇ ਨਾਲ ਬਣਾਈ ਗਈ ਹੈ। ਅਤੇ ਦੂਜੇ ਪਾਸੇ ਕਈ ਵਾਰ ਕੋਈ ਭਲਾ ਮਾਨਸ ਹੁੰਦਾ ਹੈ ਜਿਸ ਨੇ ਕਦੇ ਟੈਕਨੋਲੋਜੀ ਦੇ ਨਾਲ ਦੋ ਦੋ ਹੱਥ ਨਹੀਂ ਕੀਤੇ ਹੁੰਦੇ ਅਤੇ ਕੋਈ ਨਾ ਕੋਈ ਸ਼ਰਾਰਤੀ ਅਨਸਰ ਆਪਣੀ ਕਲਾ ਦੀ ਦੁਰਵਰਤੋਂ ਕਰਦਿਆਂ AI ਦੇ ਨਾਲ ਵੀਡੀਓ ਬਣਾ ਕੇ ਉਸ ਵਿਅਕਤੀ ਨੂੰ ਹਰਾਸ ਕਰਦਾ ਹੈ, ਉਸ ਵਿਅਕਤੀ ਦਾ ਜਿਹੜਾ ਦਿਮਾਗੀ ਸ਼ੋਸ਼ਣ ਕਰਦਾ ਹੈ। ਅਜਿਹੀਆਂ ਸਮੱਸਿਆਵਾਂ ਇਸ ਵਕਤ ਪੂਰੀ ਦੁਨੀਆ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇਗੀਆਂ। ਤੁਹਾਨੂੰ ਯਾਦ ਹੋਊਗਾ ਕਿ 4-5 ਮਹੀਨੇ ਪਹਿਲਾਂ ਨਿਊਜ਼ੀਲੈਂਡ ਦੀ ਸੰਸਦ ਦੇ ਵਿੱਚ ਉੱਥੋਂ ਦੀ ਇੱਕ ਮੰਤਰੀ ਨੇ ਹੱਥਾਂ ਦੇ ਵਿੱਚ ਆਪਣੀਆਂ ਨਿਊਡ ਫੋਟੋਜ਼ ਫੜ ਕੇ ਇਹ ਪ੍ਰਦਰਸ਼ਨ ਕੀਤਾ ਕਿ ਜੇਕਰ ਮੈਂ ਇਸ ਦੇਸ਼ ਦੇ ਵਿੱਚ ਦੇਸ਼ ਦੀ ਸਰਵਉੱਚ ਨਾਗਰਿਕ ਹੋਣ ਦੇ ਨਾਮ 'ਤੇ ਸੇਫ ਨਹੀਂ ਤਾਂ ਭਲਾ ਕੌਣ ਸੇਫ ਹੋਊਗਾ। ਉਸ ਦੀਆਂ AI ਦੇ ਨਾਲ ਨਿਊਡ ਫੋਟੋਜ਼ ਬਣਾ ਕੇ ਵਾਇਰਲ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਨਿਊਜ਼ੀਲੈਂਡ ਦੇ ਵਿੱਚ AI ਅਤੇ ਟੈਕਨੋਲੋਜੀ ਨੂੰ ਲੈ ਕੇ ਬੜੇ ਵੱਡੇ ਪੱਧਰ 'ਤੇ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਭਾਰਤ ਵਰਗੇ ਮੁਲਕ ਦੇ ਵਿੱਚ ਜਿੱਥੇ ਹਰ ਰੋਜ਼ ਕੋਈ ਨਾ ਕੋਈ ਸ਼ਰਾਰਤ ਹੁੰਦੀ ਰਹਿੰਦੀ ਹੈ, ਇਸ ਮੁਲਕ ਦੇ ਵਿੱਚ AI ਦੀ ਜਿਸ ਪੱਧਰ ਦੇ ਉੱਪਰ ਦੁਰਵਰਤੋਂ ਕੀਤੀ ਜਾ ਰਹੀ ਹੈ, ਉਸ ਦੇ ਜਿਹੜੇ ਨਤੀਜੇ ਨੇਗੇ ਉਹ ਬੜੇ ਖਤਰਨਾਕ ਹੁੰਦੇ ਨਜ਼ਰ ਆ ਰਹੇ ਨੇਗੇ। ਤੁਸੀਂ ਦੇਖਿਆ ਹੋਣਾ ਕਿ ਸਿਰਫ AI ਹੀ ਨਹੀਂ, ਸਾਈਬਰ ਕ੍ਰਾਈਮ ਦੀ ਜਦੋਂ ਗੱਲ ਹੁੰਦੀ ਹੈ ਤਾਂ ਪਿਛਲੇ ਦਿਨੀਂ ਅਕਸ਼ੇ ਕੁਮਾਰ ਮਸ਼ਹੂਰ ਬਾਲੀਵੁੱਡ ਅਦਾਕਾਰ ਨੇ ਇੱਕ ਸਟੇਜ ਦੇ ਉੱਪਰੋਂ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਿਆਂ ਕਿਹਾ ਕਿ ਮੇਰੇ ਵਰਗੇ ਪ੍ਰਤਿਸ਼ਠਿਤ ਵਿਅਕਤੀ ਦੇ ਬੱਚਿਆਂ ਦੇ ਨਾਲ ਵੀ ਸਾਈਬਰ ਕ੍ਰਾਈਮ ਵਾਪਰ ਰਿਹਾ। ਉਸਨੇ ਦੱਸਿਆ ਕਿ ਕਿਸ ਤਰ੍ਹਾਂ ਉਸਦੀ ਬੇਟੀ ਜਿਹੜੀ ਗੇਮ ਖੇਡ ਰਹੀ ਸੀ, ਉਸ ਨੂੰ ਇੱਕ ਉਕਸਾਵਾ ਦਿੱਤਾ ਗਿਆ, ਉਸ ਨੂੰ ਕਿਹਾ ਗਿਆ ਕਿ ਤੂੰ ਆਪਣੀਆਂ ਨਿਊਡ ਫੋਟੋਜ਼ ਸਾਨੂੰ ਭੇਜ। ਅਕਸਰ ਜਿਹੜੇ ਬੱਚੇ ਹੁੰਦੇ ਨੇ, ਜਿਹੜੇ ਟੀਨੇਜਰ ਨੇ, ਉਹ ਇਸ ਚੀਜ਼ ਦੀ ਗੰਭੀਰਤਾ ਤੋਂ ਜਾਣੂ ਨਹੀਂ ਹੈਗੇ, ਤਾਂ ਕਰਕੇ ਕਈ ਵਾਰੀ ਉਹ ਝਾਂਸੇ ਦੇ ਵਿੱਚ ਆ ਜਾਂਦੇ ਨੇ ਜਾਂ ਫਿਰ ਅਸੀਂ ਦੇਖਦੇ ਹਾਂ ਕਿ ਪ੍ਰੇਮ ਸੰਬੰਧਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਭਾਰਤ ਦੇ ਵਿੱਚ ਸਾਈਬਰ ਕ੍ਰਾਈਮ ਦੇ ਉੱਪਰ ਇਸ ਵਕਤ ਨਵੇਂ ਕਾਨੂੰਨਾਂ ਦੀ ਜਿਹੜੀ ਲੋੜ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਇਹ ਦਿਨ ਬ ਦਿਨ ਵੱਧਦੇ ਜਾ ਰਹੇ ਨੇ, ਜਿਸ ਤਰ੍ਹਾਂ ਪ੍ਰਤਿਸ਼ਠਿਤ ਲੋਕਾਂ ਦੀਆਂ ਵੀਡੀਓਜ਼ ਬਣਾ ਕੇ ਵਾਇਰਲ ਕੀਤੀਆਂ ਜਾ ਰਹੀਆਂ ਨੇ ਜਾਂ ਜਿਸ ਤਰ੍ਹਾਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜਾ ਭਾਰਤ ਦੇ ਵਿੱਚ AI ਦਾ ਭਵਿੱਖ ਹੈ, ਉਹ ਕ੍ਰਾਈਮ ਦੇ ਲਈ ਵੱਧ ਯੂਜ਼ ਕੀਤਾ ਜਾਵੇਗਾ ਅਤੇ ਤਰੱਕੀ ਦੇ ਰਾਹ ਦੇ ਵਿੱਚ ਸ਼ਾਇਦ ਘੱਟ ਯੂਜ਼ ਕੀਤਾ ਜਾਵੇ। ਇਸ ਦੇ ਬਹੁਤ ਸਾਰੇ ਫਾਇਦੇ ਵੀ ਹੋ ਸਕਦੇ ਨੇ। ਅਸੀਂ ਦੇਖਿਆ ਕਿ ਇਸ ਦੇ ਰਿਸਰਚ ਦੇ ਖੇਤਰ ਦੇ ਵਿੱਚ ਜਾਂ ਟੈਕਨੋਲੋਜੀ ਦੇ ਖੇਤਰ ਦੇ ਵਿੱਚ AI ਨੇ ਬਹੁਤ ਸਾਰੇ ਐਸੇ ਕੰਮ ਕਰਕੇ ਦਿਖਾ ਦਿੱਤੇ ਕਿ ਬਹੁਤ ਸਾਰੇ ਕੰਮ ਆਸਾਨ ਹੋ ਗਏ, ਪਰ ਕਿਤੇ ਨਾ ਕਿਤੇ ਕਲਾ ਦੇ ਖੇਤਰ ਦੇ ਵਿੱਚ AI ਦਾ ਜਿਹੜਾ ਨੁਕਸਾਨ ਨਿਕਲ ਕੇ ਸਾਹਮਣੇ ਆਇਆ, ਉਹ ਬਹੁਤ ਮਾਰੂ ਆ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀਂ ਜਿਹੜੇ ਵੀ ਨਵੇਂ ਕਲਾਕਾਰ ਆਪਣੀ ਅਪਰੋਚ ਦੇ ਨਾਲ ਕਿਸੇ ਤਰੀਕੇ ਦੇ ਨਾਲ ਸਾਹਮਣੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੇਕਰ ਉਹਨਾਂ ਦਾ ਕੋਈ ਗਾਣਾ ਹਿੱਟ ਹੁੰਦਾ ਨਜ਼ਰ ਆਉਂਦਾ ਤਾਂ ਸ਼ਰਾਰਤੀ ਲੋਕ AI ਦੀ ਵਰਤੋਂ ਕਰਕੇ ਕਿਸੇ ਵੱਡੇ ਸਿੰਗਰ ਦੀ ਆਵਾਜ਼ ਲਾ ਕੇ ਉਸ ਵਿਅਕਤੀ ਦੀ ਕਲਾ ਦੇ ਨਾਲ ਛੇੜਛਾੜ ਕਰਦੇ ਨੇ। ਮੈਂ ਬੇਸ਼ੱਕ ਸਿੱਧੂ ਮੂਸੇਵਾਲੇ ਵਰਗੇ ਵੱਡੇ ਵਿਅਕਤੀ ਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਮਹਿਸੂਸ ਹੁੰਦੀ, ਪਰ ਕਿਉਂਕਿ ਉਸਦੇ ਆਪ ਦੇ ਗਾਣੇ ਇੰਨੇ ਜ਼ਿਆਦਾ ਵੱਡੇ ਪੱਧਰ 'ਤੇ ਹਿੱਟ ਹੋਏ ਨੇ ਕਿ ਉਹਨੂੰ ਕਿਸੇ ਹੋਰ ਦੇ ਗਾਣੇ ਦੀ ਲੋੜ ਨਹੀਂ ਪਈ। ਪਰ ਉਸਦੇ ਜਾਣ ਤੋਂ ਬਾਅਦ ਲੋਕਾਂ ਨੇ AI ਦੇ ਨਾਲ ਉਸਦੀ ਕਲਾ ਦੇ ਨਾਲ ਛੇੜਛਾੜ ਕਰਨ ਦੀ ਵੱਡੇ ਪੱਧਰ 'ਤੇ ਕੋਸ਼ਿਸ਼ ਕੀਤੀ ਅਤੇ ਬਹੁਤ ਸਾਰੇ ਲੋਕਾਂ ਦੀ ਕਲਾ ਜਿਹੜੀ ਸਿੰਗਿੰਗ ਲਾਈਨ ਦੇ ਵਿੱਚ AI ਨੇ ਉਹ ਪ੍ਰਭਾਵਿਤ ਕੀਤੀ ਹੈਗੀ। ਅਤੇ ਅਸੀਂ ਹੋਰ ਖੇਤਰਾਂ ਦੇ ਵਿੱਚ ਦੇਖੀਏ, ਜੇ ਪੇਂਟਿੰਗ ਦੇ ਖੇਤਰ ਦੇ ਵਿੱਚ ਦੇਖੀਏ ਤਾਂ ਇਹ ਚੀਜ਼ ਸਾਹਮਣੇ ਨਿਕਲ ਕੇ ਆਈ ਹੈ ਕਿ ਬਹੁਤ ਸਾਰੀਆਂ ਪੇਂਟਿੰਗਸ ਜਿਹੜੀਆਂ AI ਦੇ ਨਾਲ ਬਣਾਈਆਂ ਜਾ ਰਹੀਆਂ ਨੇ, ਜਾਂ ਫਿਰ ਰਿਸਰਚ ਦੇ ਖੇਤਰ ਦੇ ਵਿੱਚ ਦੇਖੀਏ, PhD ਦੇ ਸਿਨੋਪਸਿਸ ਵਗੈਰਾ ਉਹ AI ਦੀ ਵਰਤੋਂ ਕਰਕੇ ਜਿਹੜਾ ਰਿਸਰਚ ਨੂੰ ਲੋਕ ਆਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਨੀ ਮਿਹਨਤ ਕਰਨ ਦੀ ਲੋੜ ਨਹੀਂ ਪੈ ਰਹੀ, ਜਿਸ ਕਰਕੇ AI ਉੱਥੇ ਵੀ ਬੜੀ ਮਾਰੂ ਸਾਬਤ ਹੋ ਰਹੀ ਹੈਗੀ।
ਅਤੇ ਜੇ ਹੋਰ ਕਈ ਪੱਖਾਂ ਦੇ ਉੱਪਰੋਂ ਅਸੀਂ ਦੇਖੀਏ ਤਾਂ ਅਸੀਂ ਕਿਤੇ ਨਾ ਕਿਤੇ ਟੈਕਨੋਲੋਜੀ ਦੇ ਉੱਪਰ ਗੇਮਾਂ, ਗੇਮਿੰਗ ਵਰਲਡ ਦੇ ਵਿੱਚ ਦੇਖੀਏ ਜਾਂ ਫਿਲਮਾਂ ਦੇ ਵਿੱਚ ਦੇਖੀਏ, ਅਸੀਂ ਇੰਨੇ ਜ਼ਿਆਦਾ ਡਿਪੈਂਡ ਹੁੰਦੇ ਜਾ ਰਹੇ ਹਾਂ, ਜਿਸ ਦੇ ਕਰਕੇ ਜਿਹੜੀ ਸਾਡੀ ਰੋਜ਼ ਮਰਦਾ ਦੀ ਜ਼ਿੰਦਗੀ ਹੈਗੀ, ਉਸ ਦੇ ਵਿੱਚ ਜਿਹੜੀ ਆਰਾਮਦਾਇਕਤਾ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈਗੀ। ਟੈਕਨੋਲੋਜੀ ਨੇ ਸਾਡੀ ਜ਼ਿੰਦਗੀ ਨੂੰ ਇੰਨਾ ਆਸਾਨ ਕਰ ਦਿੱਤਾ, ਜਿਸ ਕਰਕੇ ਸਾਨੂੰ ਬਹੁਤ ਸਾਰੀਆਂ ਗੰਭੀਰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਦੋਂ ਜਿਹੜਾ ਕੰਮ ਦੇ ਉੱਪਰ ਸਰੀਰਕ ਬਲ ਲੱਗਣਾ ਹੁੰਦਾ ਸੀ, ਹੁਣ ਉਹ ਆਸਾਨੀ ਦੇ ਨਾਲ ਹੋ ਜਾਂਦਾ। ਤਾਂ ਕਰਕੇ ਸਰੀਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਇਸ ਸਮੇਂ ਮਤਲਬ ਲੜਾਈਆਂ ਲੜ ਰਿਹਾ। ਉੱਥੇ ਹੀ ਇਹਦਾ ਇੱਕ ਪੋਜ਼ੀਟਿਵ ਪੱਖ ਇਹ ਵੀ ਆ ਜਾਂਦਾ ਕਿ ਦੱਸਿਆ ਜਾਂਦਾ ਕਿ ਚਾਈਨਾ ਦੇ ਵਿੱਚ AI hospital ਤਿਆਰ ਕੀਤੇ ਗਏ ਨੇ। ਉਹਨਾਂ ਨੇ ਇੱਕ ਐਗਜ਼ਾਮਪਲ ਦਿੰਦਿਆਂ ਕਿਹਾ ਕਿ AI ਨੇ 1000 ਪੇਸ਼ੈਂਟ ਦਾ ਚੈੱਕਅਪ ਕੀਤਾ ਅਤੇ ਹੈਰਾਨੀ ਦੀ ਗੱਲ ਇਹ ਸੀ, 1000 ਦਾ 1000 ਰਿਜ਼ਲਟ ਪੋਜ਼ੀਟਿਵ ਆਇਆ, ਕਿ AI ਨੇ ਕੋਈ ਵੀ ਗਲਤੀ ਨਹੀਂ ਕੀਤੀ, 0.00% ਗਲਤੀ ਦੀ ਗੁੰਜਾਇਸ਼ AI ਦੇ ਵਿੱਚ ਨਜ਼ਰ ਆਈ। ਪਰ ਉੱਥੇ ਹੀ ਜਿਹੜਾ AI ਦਾ ਬਹੁਤ ਨੈਕਸਟ ਲੈਵਲ ਵਰਜਨ ਹੈ, ਉਹ ਤੁਹਾਨੂੰ ਹੈਰਾਨ ਕਰ ਦਿੰਦਾ ਹੈ ਕਿ ਦੁਨੀਆ ਦੇ ਵਿੱਚ ਇੱਕ ਐਗਜ਼ਾਮਪਲ ਦੇਖਣ ਨੂੰ ਮਿਲੀ ਕਿ ਜਦੋਂ AI ਨੂੰ ਕਿਸੇ ਮਾਲਕ ਦੁਆਰਾ AI ਨੂੰ ਰਿਪਲੇਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਹਾ ਜਾਂਦਾ ਹੈ ਕਿ AI ਨੇ ਉਹ ਪੂਰੇ ਦਾ ਪੂਰਾ ਕੰਪਿਊਟਰ ਦਾ ਜਿਹੜਾ ਡਾਟਾ ਸੀ, ਉਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ। ਭਾਵ ਕਿ AI ਬੰਦਿਆਂ ਵਾਂਗੂ ਸੋਚਣ ਵੀ ਲੱਗੀ ਹੈ। ਤੁਸੀਂ ਕ੍ਰਾਈਮ ਦੀ ਦੁਨੀਆ ਦੇ ਵਿੱਚ ਜਾਂ ਹੋਰ ਬਹੁਤ ਸਾਰੇ ਮਾੜੇ ਕੰਮਾਂ ਦੇ ਵਿੱਚ ਜਿਹੜੇ AI ਦੇ ਆਉਣ ਵਾਲੇ ਭਵਿੱਖ ਨੂੰ ਤੁਸੀਂ ਜਦੋਂ ਸੋਚੋਗੇ ਤਾਂ ਤੁਸੀਂ ਜ਼ਰੂਰ ਇਹ ਗੱਲ ਦੇ ਉੱਪਰ ਵਿਚਾਰ ਕਰਨ ਦੇ ਲਈ ਸਰਕਾਰਾਂ ਨੂੰ ਕਹੋਗੇ ਕਿ ਸਾਈਬਰ ਕ੍ਰਾਈਮ ਦੀ ਦੁਨੀਆ ਦੇ ਵਿੱਚ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਸਖਤ ਕਾਨੂੰਨਾਂ ਦੀ ਲੋੜ ਹੈ, ਤਾਂ ਜੋ ਛੋਟੇ ਬੱਚਿਆਂ ਨੂੰ, ਜਿਹੜੇ ਕੁੜੀਆਂ ਨੇਗੀਆਂ ਜਾਂ ਫਿਰ ਪ੍ਰਤਿਸ਼ਠਿਤ ਲੋਕ ਨੇਗੇ, ਉਹਨਾਂ ਦੀ ਛਵੀ ਨੂੰ ਬਚਾਇਆ ਜਾ ਸਕੇ। ਸਾਡਾ ਇਹ ਅੱਜ ਦਾ ਐਪੀਸੋਡ AI ਦੇ ਫਾਇਦੇ ਅਤੇ ਕੁਫਾਇਦਿਆਂ ਦੇ ਉੱਪਰ ਰੱਖਿਆ ਗਿਆ ਸੀਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਈ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਨਮੁਖ ਲੈ ਕੇ ਹਾਜ਼ਰ ਹੋਵਾਂਗੇ, ਬੇਸ਼ੱਕ ਉਹ ਕਿਤਾਬਾਂ ਦੀ ਸੀਰੀਜ਼ ਹੋਵੇ, ਕਿਉਂਕਿ ਸਾਡਾ ਇੱਕ ਮੁੰਡਾ ਗੁਰਮੀਤ ਸਿੰਘ ਆਹਲੂਵਾਲੀਆ 200 ਕਿਤਾਬਾਂ ਦੇ ਉੱਪਰ ਉਹਨਾਂ ਦੇ ਰਿਵਿਊ ਕਰ ਰਿਹਾ ਹੈਗਾ। ਅਸੀਂ ਇੱਕ ਸੀਰੀਜ਼ ਸਟਾਰਟ ਕੀਤੀ ਹੈ ਜਿਸ ਦੇ ਵਿੱਚ 117 ਵਿਧਾਨ ਸਭਾ ਹਲਕਿਆਂ ਦਾ ਵਿਸ਼ਲੇਸ਼ਣ ਕਰਨਾ ਜਾਂ ਫਿਰ ਜਿਹੜੇ ਕਰੰਟ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਕਰਦੇ ਰਹਿੰਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤਾਂ ਜੋ ਹਰ ਮੁੱਦੇ ਦੇ ਉੱਪਰ ਆਪਾਂ ਇਕੱਠੇ ਹੋ ਕੇ ਵਿਚਾਰ ਚਰਚਾ ਕਰ ਸਕੀਏ। ਤੁਹਾਡਾ ਸਭ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ।